ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਅਦਾਲਤ ਦੀ ਤਰਫੋਂ ਆ ਗਿਆ ਵੱਡਾ ਫੈਸਲਾ। ਲੰਬੀ ਕੈਦ ਹੋਣ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਤੇ ਨਾਲ ਹੀ ਨਾਲ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਵਾਈਫ ਹੈ, ਉਹ ਵੀ ਬੁਰੀ ਤਰ੍ਹਾਂ ਫਸ ਚੁੱਕੇ ਹੈ। ਤੇ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਹੈ, ਉਹਨਾਂ ਨੇ ਜਿਹੜਾ ਆਪਣਾ ਵਾਅਦਾ ਕੀਤਾ ਸੀ, ਉਹਨਾਂ ਨੇ ਵਾਅਦਾ ਕਰ ਦਿੱਤਾ ਪੂਰਾ। ਆਖਿਰ ਕਿਹੜਾ ਵਾਅਦਾ ਜਿਹੜਾ ਉਹਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ ਤੇ ਪੂਰਾ ਕੀਤਾ, ਇਹ ਆਪਾਂ ਮੁਕੰਮਲ ਜਿਹੜੀ ਜਾਣਕਾਰੀ ਅੱਜ ਦੀ ਵੀਡੀਓ 'ਚ ਜਾਣਨੇ ਆਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਟੰਗੇ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਵੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਇੱਕ ਚਾਰਜ ਸ਼ੀਟ ਜਿਹੜੀ ਤੁਸੀਂ ਕੱਲ੍ਹ ਸੁਣੀ ਹੈ ਕਿ ਦਾਖਲ ਹੋ ਗਈ ਹੈ ਕੋਰਟ ਦੇ ਵਿੱਚ, ਚਲਾਨ ਪੇਸ਼ ਕਰ ਦਿੱਤਾ ਹੈ ਵਿਜੀਲੈਂਸ ਨੇ। ਯਾਨੀ 60ਵੇਂ ਦਿਨ, 59 ਦਿਨ ਹੋ ਚੁੱਕੇ ਸੀ, 60ਵੇਂ ਦਿਨ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣੀ ਸੀ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇਸ ਗੱਲ ਦਾ ਪੱਕੇ ਤੌਰ ਤੇ ਅੰਦਾਜ਼ਾ ਸੀ ਔਰ ਪਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਕਰ ਇੱਕ ਦਿਨ ਵੀ ਲੇਟ ਹੋ ਜਾਂਦਾ ਹੈ ਤਾਂ ਭਾਈ ਉਹਦੀ ਜ਼ਮਾਨਤ ਦੂਜੇ ਦਿਨ ਯਾਨੀ ਅੱਜ ਤੈਅ ਸੀ। ਐਸੇ ਕਰਕੇ 59 ਦਿਨ ਕੱਲ੍ਹ ਹੋ ਗਏ ਸੀ, ਅੱਜ ਉਹਨੂੰ 60 ਦਿਨ ਬਣਦੇ ਸੀ। ਪੰਜਾਬ ਦੀ ਸਰਕਾਰ ਤੇ ਵਿਜੀਲੈਂਸ ਦਾ ਜਿਹੜਾ ਬਣਾਇਆ ਹੋਇਆ ਜਾਲ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਤਾਂ ਫਸਣਾ ਹੀ ਸੀ, ਬਲਕਿ ਉਹਨਾਂ ਦੀ ਪਤਨੀ ਵੀ ਫਸ ਚੁੱਕੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਖੁਲਾਸਾ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਟੰਗੇ ਗਏ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਿਕਰਮ ਮਜੀਠੀਆ ਤਾਂ ਭੁੱਲ ਹੀ ਜਾਓ ਕਿ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੇਵਾਂਗੇ, ਇਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਹੁਣ ਜੀ 20 ਸਾਲ ਦਾ ਪ੍ਰਾਵਧਾਨ, ਯਾਨੀ 20 ਸਾਲ ਤੱਕ ਦੀ ਸਜ਼ਾ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਬਾਦਲਾਂ ਦੇ ਬਹੁਤ ਚਹੇਤੇ ਔਰ ਵੱਡੇ ਤਸਕਰ ਨਿਕਲੇ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੀਆਂ ਭੈਣਾਂ ਨੂੰ ਰਵਾਉਣ ਵਾਲੇ ਇਹੀ ਬਿਕਰਮ ਸਿੰਘ ਮਜੀਠੀਆ 20 ਸਾਲ ਦੇ ਲਈ ਅੰਦਰ ਜਾਣਗੇ। ਔਰ ਦੂਜੇ ਪਾਸੇ ਪਤਨੀ ਕਿਉਂ ਫਸਾ ਦਿੱਤੀ ਹੈ? ਬਿਕਰਮ ਸਿੰਘ ਮਜੀਠੀਏ ਨੇ ਦਰਅਸਲ ਦੇ ਵਿੱਚ ਆਪਣੀ ਪਤਨੀ ਦਾ ਨਾਮ ਵਰਤਿਆ। ਪੰਜਾਬ ਦੇ ਲੋਕਾਂ ਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਜਿਹੜੇ ਇਹ ਵੱਡੇ ਲੋਕ ਨੇ, ਇਹ ਦਰਅਸਲ ਦੇ ਵਿੱਚ ਚੋਰੀ ਚੋਰੀ ਇੱਕ ਦੂਜੇ ਦਾ ਨਾਮ ਵਰਤਦੇ ਸੀਗੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਹੈ ਜਿਹੜੀ, ਉਹਨੇ ਆਪਣੇ ਪਤੀ ਦਾ ਨਾਮ ਕਾਗਜ਼ਾਂ ਦੇ ਵਿੱਚ ਆਪਣੇ ਨਾਲ ਦਰਜ ਨਹੀਂ ਕਰਵਾਇਆ ਸੀ, ਤਾਂ ਕਿ ਪਤਾ ਨਾ ਲੱਗੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਜਿਹੜੀ ਸੰਪਤੀ ਹੈ ਉਹ ਕਿਹਦੇ ਨਾਮ ਹੈ। ਦਰਅਸਲ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਪਲਾਟ ਨੇ, ਕਿੱਥੇ ਕਿੱਥੇ ਨੇ, ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਔਰ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ ਬਿਕਰਮ ਸਿੰਘ ਮਜੀਠੀਆ ਕਸੂਤੇ ਕਿਵੇਂ ਫਸੇ ਆ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਰਿਵਾਰਾਂ ਤੇ, ਇਹਨਾਂ ਮਜੀਠੀਆ ਤੇ ਐਕਸ਼ਨ ਕਿਵੇਂ ਕਰਦਾ ਹੈ। ਸੁਣੋ।
ਪਰ ਸਭ ਤੋਂ ਵੱਡੀ ਗੱਲ ਹੈ ਕਿ 700 ਕਰੋੜ ਦੀ ਜਿਹੜੀ ਹੈ ਨਿਕਲੀ ਹੈ। 540 ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ 700 ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਵਿਜੀਲੈਂਸ ਬਿਊਰੋ ਨੇ ਦਾਅਵਾ ਠੋਕਿਆ ਕਿ 700 ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ ਬਿਕਰਮ ਮਜੀਠੀਆ ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ ਚਾਰਜ ਸ਼ੀਟ ਵਿੱਚ ਹੈ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ 5-6 ਦਿਨ ਲੱਗ ਜਾਣੇ ਆ, 40,000 ਪੇਜਾਂ ਨੂੰ ਕਿਹੜਾ ਪੜ੍ਹਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲੋਂ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ ਤੇ ਰੱਖੀਆਂ ਹੋਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਦੇ ਅੰਦਰ ਵੱਡੇ ਪੈਮਾਨੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਤਸਕਰੀ ਕਰਵਾਈ ਤੇ ਕੀਤੀ, ਇਸ ਕਰਕੇ ਲਗਜ਼ਰੀ ਗੱਡੀਆਂ ਦਾ ਜ਼ਿਕਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਗਿਆ। ਕਹਿੰਦੇ ਜੀ 40,000 ਪੇਜ ਹੈ ਜਿਨ੍ਹਾਂ ਦੀ ਚਾਰਜ ਸ਼ੀਟ ਕੋਰਟ ਦੇ ਅੰਦਰ ਦਾਖਲ ਕੀਤੀ ਹੈ। ਚਾਰ ਟਰੰਕ ਭਰੇ ਹੋਏ ਨੇ ਇਸ ਪੰਨਿਆਂ ਦੇ। ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਅੰਦਰ ਜਿਹੜੀ ਤਸਕਰੀ ਕਰਨ ਵਾਲਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ 40,000 ਪੇਜ ਕਦੋਂ ਤੱਕ ਮਾਨਯੋਗ ਹਾਈ ਕੋਰਟ ਉਹਨਾਂ ਪੰਨਿਆਂ ਨੂੰ ਪੜ੍ਹੂ ਤੇ ਉਸ ਤੋਂ ਬਾਅਦ ਸਜ਼ਾ ਦਾ ਪ੍ਰਾਵਧਾਨ ਆਉਣਾ ਹੈ। ਕਿਉਂਕਿ ਬਿਕਰਮ ਸਿੰਘ ਮਜੀਠੀਆ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾਅ ਨਹੀਂ ਹੋ ਸਕਦੇ, ਇਹ ਗੱਲ ਤਾਂ ਤੈਅ ਹੈ। ਕਿਉਂਕਿ ਹਾਈ ਕੋਰਟ ਵੱਲੋਂ ਵੀ ਇੱਕ ਬਹੁਤ ਵੱਡੀ ਹਦਾਇਤ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜ੍ਹੀ ਹੈ, ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਜੀ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਕਹਿੰਦਾ ਕਾਲੇ ਪਾਣੀ ਭੇਜ ਦਿਓ। ਪਰ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਹੈ ਉਹਨੂੰ ਦੇਖਦੇ ਹੋਇਆ ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਲ ਦਿੱਤਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਨੂੰ 20 ਸਾਲ ਦੀ ਸਜ਼ਾ ਕਿਉਂ ਹੋ ਸਕਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ, ਚਿੱਟੇ ਦੀ ਤਸਕਰੀ ਕੀਤੀ ਹੈ, ਬਹੁਤ ਸਾਰਾ ਪੈਸਾ ਇਹਨਾਂ ਨੇ ਜਿਹੜਾ ਕਿ ਦੋ ਨੰਬਰ ਦੇ ਵਿੱਚ ਬਣਾਇਆ। ਤਾਂ ਉਸ ਤੋਂ ਬਾਅਦ ਅਦਾਲਤਾਂ ਨੂੰ, ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਹੈ। ਯਾਨੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਨੇ ਆਪਣੀ ਛਵੀ ਕੀ ਬਣਾਈ? ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ। ਤੁਹਾਡੇ ਸਾਹਮਣੇ ਸੁਣਾਇਆ ਕਿ ਭਾਈ 700 ਕਰੋੜ ਦੀ ਜਿਹੜੀ ਕਿ ਸੰਪਤੀ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ, ਪਰ ਉਹਦਾ 500 ਕਰੋੜ ਦਾ ਹੀ ਜ਼ਿਕਰ ਹੋ ਰਿਹਾ ਸੀ, 540 ਕਰੋੜ। ਪਰ ਦਰਅਸਲ ਦੇ ਵਿੱਚ ਜਿਹੜੇ ਇਹ ਲੋਕ ਨੇ, ਇਹ ਬਾਦਲਾਂ ਦੇ ਲੋਕ ਨੇ। ਬਾਦਲ ਖੁਦ ਇੱਕ ਐਸੇ ਤਸਕਰ, ਇੱਕ ਐਸੇ ਲੁਟੇਰੇ, ਪੰਜਾਬ ਨੂੰ ਲੁੱਟਣ ਵਾਲੇ 25 ਸਾਲ ਤੋਂ, ਭਲਾ ਉਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ ਥੋੜ੍ਹੀ ਘਣੀ, ਤੇ ਫਿਰ ਇਹਨਾਂ ਮਜੀਠੀਆ ਦੀ ਕਿਵੇਂ ਹੋ ਸਕਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ ਹੈ, ਗਿਫਟ ਦੇ ਵਿੱਚ ਵੀ ਤਾਂ ਕੁਝ ਦੇ ਸਕਦੇ ਨੇ ਉਹ ਇਹਨੂੰ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਇਹ ਮੰਤਰੀ ਰਹੇ ਤਾਂ ਭਾਈ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਐਸੀ ਲੁੱਟ ਮਚਾਈ ਕਿ ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਗਏ ਕਿ ਇਹ ਬਿਕਰਮ ਸਿੰਘ ਮਜੀਠੀਆ ਇੱਕ ਐਮਐਲਏ ਮੰਤਰੀ, ਫੇਰ ਉਹ ਐਡੀ ਬੇਨਾਮੀ ਸੰਪਤੀ ਥੋੜੇ ਜਿਹੇ ਸਾਲਾਂ ਦੇ ਵਿੱਚ ਦੇਖੋ ਬਣਾ ਗਏ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ। ਤੇ ਹੁਣ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ ਜਿਹੜੀ, ਉਹਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਕੱਢਿਆ ਸੀ, ਤੁਹਾਡੇ ਯਾਦ ਵੀ ਹੋਣਾ। ਤਾਂ ਹੁਣ ਉਹਨੂੰ ਕਹਿੰਦੇ ਜੀ ਇਹਦੀ ਗ੍ਰਿਫਤਾਰੀ ਹੋ ਸਕਦੀ, ਇਹਨੂੰ ਜੇਲ੍ਹ ਦੇ ਵਿੱਚ ਧੱਕ ਸਕਦੇ ਨੇ ਤੇ ਧੱਕਣਾ ਵੀ ਚਾਹੀਦਾ। ਬਾਰ-ਬਾਰ ਉਸੇ ਜਨਾਨੀ ਦੁਆਰਾ ਝੂਠ ਬੋਲਿਆ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਸੱਚਾ ਸੁੱਚਾ ਸਾਬਤ ਕਰਨ ਦੀ ਗੱਲ ਕਹੀ ਗਈ ਉਹਦੀ ਪਤਨੀ ਦੁਆਰਾ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਮੌਜੂਦਾ ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਸ ਬੰਦੇ ਨੂੰ ਇੱਕ ਆਮ ਜਿਹੇ ਲੋਕ ਪਹਿਲਾਂ ਹੋਣਗੇ ਜਦੋਂ ਸਰਕਾਰ ਹੋਣੀ, ਪਰ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ, ਇੱਕ ਆਮ ਬੰਦੇ ਦੀ ਤਰ੍ਹਾਂ ਹੀ ਹੁੰਦੇ ਆ। ਤਾਂ ਭਾਈ ਉਹਨਾਂ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਕੀਆਂ ਦੇ ਦਿੱਤੀਆਂ, ਜਿਹੜੀਆਂ ਮੁੱਖ ਮੰਤਰੀ ਨੂੰ ਵੀ ਚਿੜਿਆ ਗਈਆਂ ਨੇ। ਤੇ ਹੁਣ ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਭਗਵੰਤ ਮਾਨ ਇਹਨਾਂ ਦੀ ਐਸੀ ਛੰਡ ਕੱਢ ਰਿਹਾ, ਪੂਰਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਡੰਕਾ ਵੱਜ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਆਮ ਕੀਤਾ, ਪੰਜਾਬ ਦਾ ਸਭ ਨਾਲੋਂ ਵੱਡਾ ਜਿਹੜਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਖਿਲਾਫ ਹੁਣ ਇੱਕ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਅਦਾਲਤ ਦੀ ਤਰਫੋਂ ਇੱਕ ਵੱਡਾ ਫੈਸਲਾ ਆ ਰਿਹਾ ਵਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪਹਿਲਾਂ ਤੇ ਨਸ਼ਾ ਤਸਕਰੀ ਦਾ ਹੀ ਇਲਜ਼ਾਮ ਸੀ, ਲੇਕਿਨ ਹੁਣ ਨਾਲ ਹੀ ਨਾਲ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਤਲ ਦਾ ਵੀ ਦੋਸ਼ ਲਾਇਆ ਜਾ ਰਿਹਾ। ਜਿਹੜੇ ਪੰਜਾਬ ਦੇ ਵਿੱਚ ਮਾਵਾਂ ਦੇ ਪੁੱਤ ਮਰੇ, ਭੈਣਾਂ ਦੇ ਭਰਾ ਮਰੇ ਐ, ਜਿੰਨੇ ਵੀ ਨੌਜਵਾਨ ਕਤਲ ਹੋਏ ਆ, ਜਿੰਨੇ ਵੀ ਨੌਜਵਾਨ ਯਾਨੀ ਕਿ ਨਸ਼ੇ ਨਾਲ ਮਰੇ ਐ, ਉਹਨਾਂ ਸਾਰਿਆਂ ਦਾ ਜਿਹੜਾ ਦੋਸ਼ ਹੈ ਬਿਕਰਮ ਸਿੰਘ ਮਜੀਠੀਆ ਤੇ ਲੱਗ ਰਿਹਾ, ਉਹਨਾਂ ਉੱਤੇ ਕਤਲ ਦੀ ਧਾਰਾ ਵੀ ਲੱਗ ਰਹੀਆਂ। ਤੇ ਹੁਣ ਇਹ ਸਾਹਮਣੇ ਗੱਲ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣ ਘੱਟੋ ਘੱਟ 20 ਸਾਲ ਵਾਸਤੇ ਅੰਦਰ ਜਾ ਰਹੇ, ਅਦਾਲਤ ਦੀ ਤਰਫੋਂ ਇਹ ਫੈਸਲਾ ਆਉਣ ਵਾਲਾ ਵੈ। ਤੇ ਨਾਲ ਹੀ ਨਾਲ ਜਿਹੜੀ ਵੱਡੀ ਖਬਰ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਵਾਈਫ ਹੈ, ਉਹ ਵੀ ਬੁਰੀ ਤਰ੍ਹਾਂ ਫਸ ਚੁੱਕੇ, ਕਸੂਤੇ ਫਸ ਗਏ ਹੈ, ਕਿਉਂਕਿ ਉਹਨਾਂ ਦੇ ਨਾਂ ਜਿੰਨੀ ਵੀ ਸੰਪਤੀ ਹੈ, ਉਹ ਸਾਰੀ ਹੁਣ ਵਿਜੀਲੈਂਸ ਟੀਮਾਂ ਸਾਹਮਣੇ ਲੈ ਕੇ ਆ ਰਹੀਆਂ ਕਿ ਆਖਰ ਇਹ ਇੰਨੀ ਸੰਪਤੀ ਇਹਨਾਂ ਨੇ ਕਿੱਥੋਂ ਬਣਾਈ ਹੈ, ਕਿਉਂ ਨਹੀਂ ਆਪਣੇ ਪਤੀ ਦਾ ਨਾਂ ਇਸਤੇਮਾਲ ਕਰਦੇ ਰਹੀਆਂ? ਇਸ ਕਰਕੇ ਕਿ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਜਿੰਨੀ ਵੀ ਇਹ ਜਾਇਦਾਦ ਹੈ, ਜਿੰਨੇ ਵੀ ਪੈਸੇ, ਸਾਰੇ ਇਹਨਾਂ ਨੇ ਆਪਣੇ ਹੀ ਹੈ, ਕਿ ਇਹਨਾਂ ਦੇ ਜਿਹੜੇ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਘਰ ਵਾਲੇ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਅਮਲ ਦਖਲ ਨਹੀਂ। ਤੇ ਵਿਜੀਲੈਂਸ ਟੀਮ ਵਾਲੇ ਸਾਰੇ ਸਬੂਤ ਸਾਹਮਣੇ ਲੈ ਕੇ ਆ ਰਹੇ ਹੈ। ਹੁਣ ਇਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਘਰ ਵਾਲੀ ਹੈ, ਉਹ ਵੀ ਬੁਰੀ ਤਰ੍ਹਾਂ ਫਸ ਚੁੱਕੀ ਹੈ।
ਤੇ ਨਾਲ ਹੀ ਨਾਲ ਦੇਖੋ ਕਿ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਮਾਨ ਸਾਹਿਬ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਜਿੰਨੇ ਵੀ ਨਸ਼ਾ ਤਸਕਰ ਹੈ, ਉਹਨਾਂ ਚੋਂ ਕਿਸੇ ਨੂੰ ਵੀ ਨਹੀਂ ਛੱਡਾਂਗਾ ਤੇ ਖਾਸ ਤੌਰ ਤੇ ਜਿਹੜੇ ਵੱਡੇ ਮਗਰਮੱਛ ਹੈ, ਉਹਨਾਂ ਤੇ ਹੱਥ ਪਾਵਾਂਗਾ। ਤੇ ਇਹ ਗੱਲ ਉਹਨਾਂ ਨੇ ਸਾਬਤ ਕਰਕੇ ਦਿਖਾਈ। ਦੇਖ ਲਓ ਕਿ ਪੰਜਾਬ ਦੇ ਜਿਹੜੇ ਸਭ ਨਾਲੋਂ ਵੱਡੇ ਨਸ਼ਾ ਤਸਕਰ ਸੀ ਬਾਦਲ ਪਰਿਵਾਰ ਵਾਲੇ, ਉਹਨਾਂ ਦੇ ਉੱਤੇ ਹੱਥ ਪਾਇਆ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਇੱਕ ਬਹੁਤ ਵੱਡਾ ਮਗਰਮੱਛ ਸੀ, ਜਿਹੜਾ ਕਿ ਆਪਣੇ ਆਪ ਨੂੰ ਸੂਰਮਾ ਸਮਝਦਾ ਸੀ, ਮੁੱਛਾਂ ਨੂੰ ਤਾਓ ਦਿੰਦਾ ਸੀ, ਉਹਨੂੰ ਉਹਨਾਂ ਨੇ ਹੱਥ ਪਾ ਕੇ ਗ੍ਰਿਫਤਾਰ ਕਰਕੇ ਦਿਖਾਇਆ। ਪੰਜਾਬ ਦੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀ, ਪੂਰਾ ਕਰਕੇ ਦਿਖਾਇਆ। ਕਿਉਂ ਕਿ ਪੰਜਾਬ ਦੇ ਲੋਕਾਂ ਦੀ ਵੀ ਹੁਣ ਇਹ ਹੀ ਮੰਗ ਹੈ ਕਿ ਬਿਕਰਮ ਸਿੰਘ ਮਜੀਠੀਆ, ਜਿਹਨੇ ਕਿ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਪੰਜਾਬ ਦੇ ਵਿੱਚ ਨਸ਼ੇ ਨੂੰ ਆਮ ਕੀਤਾ, ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਜਾਂ ਕਾਲੇ ਪਾਣੀਆਂ 'ਚ ਰੱਖਿਆ ਜਾਏ, ਇਹਨੂੰ ਪੰਜਾਬ 'ਚ ਨਾ ਰੱਖਿਆ ਜਾਏ। ਤੇ ਬਾਕੀ ਮੁੱਖ ਮੰਤਰੀ ਪੰਜਾਬ ਸਾਹਿਬ ਵੀ ਪੂਰਾ ਇਹਨਾਂ ਦੇ ਮਗਰ ਨੇ, ਜਿੰਨਾ ਕੁ ਹੋ ਸਕਦਾ ਉਹ ਸਬੂਤ ਇਕੱਠੇ ਕਰਨ ਦੇ ਆ। ਵਿਜੀਲੈਂਸ ਟੀਮਾਂ ਨੂੰ ਪੂਰੇ ਆਰਡਰ ਦਿੱਤੇ ਹੋਏ ਆ, ਸਾਰੇ ਪਾਸਿਓਂ ਉਹ ਇਹਨਾਂ ਦੇ ਖਿਲਾਫ ਜਾ ਰਹੇ ਆ। ਕਿਉਂਕਿ ਉਹ ਕਹਿੰਦੇ, ਮੈਨੂੰ ਜਿੰਨੀਆਂ ਮਰਜ਼ੀ ਧਮਕੀਆਂ ਲਾ ਲੈਣ, ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂ। ਮੈਂ ਜਿਹਨੇ ਜਿਹਨੇ ਪੰਜਾਬ ਨੂੰ ਲੁੱਟਿਆ ਵਾ, ਉਹਨੂੰ ਇਹਦਾ ਹਿਸਾਬ ਦੇਣਾ ਪੈਣਾ ਤੇ ਮੈਂ ਕਿਸੇ ਨੂੰ ਵੀ ਨਹੀਂ ਛੱਡਣਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।